ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡੇ Mander bai vlogs channel ਤੇ। ਚਲੋ ਅੱਜ ਬੀਜਦੇ ਆਪਾਂ ਪਨੀਰੀ। ਆ ਲੈ।
ਇਧਰੋਂ ਦਿਸੂਗਾ। ਮਾਰਦੇ ਮਾਰਦੇ।
ਆ ਕੰਧਾ ਜਿਹਾ ਬਹੁਤ ਵਧੀਆ।
ਹੂੰ।
ਇਹ ਐ ਮੁੱਕ
ਸੁਖੇ ਆਪਦਾ ਮਹਿਕਮਾ ਸਾਂਭ ਆ ਕੇ ਆ ਜਾ ਉਰੇ, ਛੱਡ ਦੇ, ਰੱਖ ਦੇ ਕਈ।
ਪਾਣੀ ਵਹਿ ਜਾਂਦਾ ਤਾਂ ਪਾਣੀ ਵਿਖਾਈ, ਪਾਣੀ ਮੂੰਹ ਚ ਜਾਂਦਾ।
ਹੂੰ।
ਜਨਰੇਟਰ ਥੱਲੇ ਜਾਊਗਾ ਤਾਂ।
ਆਹ ਵੇਖੋ ਜੀ ਪਾਣੀ।
ਬੰਦ ਦੇ ਛੱਡ ਦੇ ਹੁਣ। ਪਰੇ ਪਰੇ ਕਰ, ਦੂਜੇ ਪਾਸੇ ਕਰ ਦੇ।
ਭਰੂੰਡੀ ਵੱਜ ਗਈ, ਭਰੂੰਡੀ ਵੱਜ ਗਈ ਨਾ ਸਾਰੇ।
ਇੱਕ ਚ ਬਾਹਲਾ ਉਹ ਕਰੂ ਹੈ, ਧਰੂੰਡੀ ਵੱਜੀ ਜਾਂਦੀ ਹੈ। ਆ ਛੱਡਣਾ ਦੇਖੇ ਤੇ
ਲੈ ਪ੍ਰਮਾਤਮਾ ਵਧੀਆ ਉੱਗਰਿਆ ਹੋਵੇ ਕਿ ਨਹੀਂ?
ਹੈ। ਰੇਸ ਘਟਾਉਣ ਵਾਲੀ ਹੈ, ਪਾਣੀ ਹੈ ਬਾਹਲਾ।
ਹੂੰ।
ਚੱਲ ਚੱਲ, ਪਾਣੀ ਪੀ।
ਪੀਲਾ ਪੀਲਾ ਠੰਡਾ ਠੰਡਾ ਪਾਣੀ।
ਇਹਨਾਂ ਕਿੱਥੇ
ਹੋ।
ਬੰਦ ਕਰੀ ਬੈਠਾ।
ਨਹੀਂ ਨਹੀਂ, ਚੱਲੀ ਜਾਂਦਾ। ਪੀ ਲੈ ਠੰਡਾ ਜਿਹਾ ਪਾਣੀ ਕਿਰਾ। ਉਹ ਬੌਰੀਆਂ ਦੀ ਝੋਪੜੀ ਆ ਬਈ। ਆਹ ਲਾਈਆਂ ਵੱਲਾਂ ਸਾਹਮਣੇ ਇੱਧਰ ਆਪਾਂ। ਉਹ ਹਿਸਾਬ ਦੀ ਵੀ ਰੇਸ ਜਾ 4 ਇੰਚ ਵਧੀਆ ਪਾਣੀ ਕੱਢੀ ਜਾਂਦਾ ਸਹੀ ਆਪਣਾ ਇਹਦਾ। ਬੁਲਟ ਤੇ ਚੱਲਦਾ ਕੰਮ।
ਆ ਜਾ।
ਨਹੀਂ ਚੱਲਦੇ ਫੜਾ ਇਹ ਤੋਂ
ਅੰਦਰਲੇ ਪਾਸੇ ਪਹੁੰਚ ਬਾਈ, ਅੰਦਰਲੇ ਵਾਲੇ ਪਾਸੇ ਪਾਣੀ ਨਿਕਲਦਾ ਇਹ। ਇੱਕ ਨਾ ਬਾਈ ਪਾਣੀ ਮਿੱਠੇ ਦੀ ਖੇਡ ਆ ਹਨਾ। ਹੁਣ ਆਹ ਪਾਣੀ ਵਧੀਆ ਇੱਧਰ ਆਹ ਬੋਰ ਚੱਲੀ ਜਾਂਦਾ, ਇੰਜਨ ਹੈਗਾ ਉੱਤੇ। ਤੇ ਬਈ ਨਜ਼ਾਰਾ ਜਦੋਂ ਮਰਜ਼ੀ ਚਲਾ ਕੇ ਪੀ ਲਾ, ਖੰਡ ਵਰਗਾ ਪਾਣੀ ਹੈ ਤੇ ਜਿਹੜਾ ਮਰਜ਼ੀ ਝੋਨਾ ਲਾ ਦੇ ਹਨਾ। ਕਿ ਨਹੀਂ ਸੁੱਖੇ?
ਹਾਂ।
ਆ ਬਹਿ ਜਾ ਇੱਧਰ। ਪਨੀਰੀ ਬੀਜੀ ਜਾਂਦੇ ਆ ਬਾਈ। ਉਹ ਬਾਈ ਮੱਥੇ ਬੰਨ੍ਹੀ ਜਾਂਦਾ ਕਿਆਰੀ ਦੇ ਪਾਸਿਓਂ ਮਿੱਟੀ ਲਿਆ ਕੇ, ਵਿੱਚੋਂ ਨਹੀਂ ਖਿੱਚੀ ਵੀ ਨੀਵੀਆਂ ਹੋ ਜਾਣਗੀਆਂ ਵੱਟਾਂ ਦੇ ਨਾਲੋਂ। ਤੇ ਆ ਵਿਖਾਈ ਟਿੰਡੋ। ਇੱਥੇ ਬਾਈ ਸਬਜ਼ੀ ਲੱਗੀ ਵੀ ਆ, ਵੇਖੋ ਆਹ ਸਾਰੀ ਹਰੀ ਹਰੀ ਜਿਹੜੀ ਨਾ ਇਹ ਸਬਜ਼ੀ ਆ, ਉਹ ਉੱਥੋਂ ਤੱਕ ਤੋੜੀ ਵੀ ਜਾਂਦੇ ਅੱਜ, ਸ਼ਾਇਦ ਵਿੱਚ ਦਿਖਦੇ ਹੋਣ। ਉਹ ਦੇਖੋ ਤੋੜੀ ਜਾਂਦੇ ਆ। ਤੇ ਆਹ ਲਈਆਂ ਅੱਜ ਟਿੰਡੋ ਖੋਲੀ। ਦੋ ਚਾਰ ਹੀ ਆਈਆਂ। ਆਹ ਦੇਖੋ ਬਈ ਆਹ ਟਿੰਡੋ ਲਈ ਆ ਅੱਜ। ਤੇ ਆਹ ਪੈਸੇ ਤਾਂ ਲਏ ਨਹੀਂ ਉਹਨੇ। ਬਾਕੀ ਆਪਣਾ ਬਹੁਤ ਪੁਰਾਣਾ ਸਹਿਚਾਰਾ ਹੈ ਬੰਦੇ ਨਾਲ, ਚਾਚਾ ਤੋਤੀ ਆ ਇਹ। ਅੱਧੀ ਕੁ ਸਬਜ਼ੀ ਇਹਦੀ ਹੈ, ਅੱਧੀ ਕੁ ਹੋਰ ਕਿਸੇ ਘਰ ਦੀ ਹੈ। ਤੇ ਅਸੀਂ ਆਖਿਆ ਸੀ ਵੀ ਜਿਹੜੇ ਰੇਟ ਤੇਰੀ ਮੰਡੀ ਲੱਗਦੀ ਹੈ ਤੇ ਉਸ ਰੇਟ ਦੇ ਪੈਸੇ ਲੈ ਲਾ, ਆਂਦਾ ਨਹੀਂ ਪੈਸੇ ਲੈਣੇ ਤੇਥੋਂ ਆਂਦਾ। ਚਲੋ ਉਹ ਆ ਗਿਆ ਬਾਈ ਦੇਵ ਸਿੰਘ।
ਆ ਯਾਰ ਝੋਨਾ ਉੱਭਰਿਆ ਹੈ ਨਾ, ਝੋਨਾ।
ਹੈਂ? ਹਾਂ।
ਝੋਨਾ ਹੀ ਆ, ਉਹ ਦੇਖ ਕਿੰਨਾ ਉੱਭਰਿਆ ਬਾਹਰ।
ਮਿੱਠੇ ਪਾਣੀ ਦਾ ਬਈ ਆਹ ਫਾਇਦਾ ਹੈ, ਜਿਵੇਂ ਹੁਣ ਨਾ ਚੱਲੀ ਜਾਂਦਾ ਕੰਮ ਵੀ ਜਿੱਥੇ ਪਾਣੀ ਥੋੜ੍ਹੇ ਨਰਮ ਆ ਉੱਥੇ ਕਹਿੰਦੇ ਯਾਰ ਹੁਣ ਝੋਨਾ ਕਿਹੜਾ ਲਾਈਏ, ਹੈ ਨਾ? ਵੀ ਹਾਈਬ੍ਰਿਡ ਝੋਨਾ ਲਾਦਾ ਸੀ, ਗੌਰਮੈਂਟ ਨੇ ਬੰਦ ਕਰਤਾ। ਤੇ ਹੁਣ ਜਿਵੇਂ ਚੰਗੇ ਪਾਣੀ ਜਿੱਥੇ ਬਈ ਉੱਥੇ ਤੇ ਜਿਹੜਾ ਮਰਜ਼ੀ ਲਾ ਲਓ, ਉਹੀ ਹੋ ਜਾਣਾ। ਬਾਸਮਤੀ ਲਾ ਲਓ, ਕੋਈ ਪੂਸਾ ਝੋਨਾ ਲਾ ਲਓ, ਕੋਈ PR variety ਲਾ ਲਓ। ਆਹ ਆਪਣਾ ਟਰੈਕਟਰ 2511, ਕਿਹੜਾ ਮਾਡਲ ਆ ਸੁੱਖੇ ਇਹ?
84।
84 ਹੈ ਕਿ 86 ਹੈ ਮਤਲਬ
84 ਆ ਮਤਲਬ ਇਹ ਕਿ 84 ਆ।
ਹੈ?
ਮੈਂ ਤੂੰ ਕਹੇ ਆਪਾਂ ਉਹ ਕਰਕੇ ਗਏ ਜਦੋਂ ਅੱਗੇ ਕਣਕ ਦਾ ਸਪਰੇਅ ਕਰਨ ਤੇ ਉਹਦੇ ਡੀਜ਼ਲ ਰੱਖ ਕੇ ਨਹੀਂ ਗਏ ਸੀ, ਬੋਤਲ ਕਿੱਥੇ ਆ?
86, 85 ਹੈ ਬਾਈ। ਆਹ ਦੇਖੋ, 9ਵੇਂ ਮਹੀਨੇ ਦੇ 85,
84
85, 9ਵੇਂ ਮਹੀਨੇ 'ਚ 85 ਦੇ।
86 ਦੀ ਕਾਪੀ 86 ਦੀ ਹੋਈ।
ਹਾਂ, ਕਾਪੀ 86 ਦੀ ਹੋਊਗੀ।
ਇਹ ਨਾ ਯਾਰ ਇੱਕ ਤਾਂ ਬੈਰਿੰਗ ਉਹ ਧੁੱਪਾ ਜਿਹਾ ਚੜਾਈਏ ਲਿਆ ਕੇ,
ਬੈਰਿੰਗ ਦਾ ਨਵਾਂ ਹੋਊਗਾ ਜਿਹੜਾ ਪਾਇਆ।
ਬੈਰਿੰਗ ਤਾਂ ਠੀਕ ਹੈ, ਵਾਹਲ ਪਾਉਣ ਵਾਲੀ ਆ, ਪਲੇਟ ਨਿਕਲੀ ਸੀ ਵਿੱਚ ਨਾਲੇ ਬਸ ਹੈ।
ਪਲੇ ਹੈਗੀ ਹੈ? ਹਾਂ, ਹੈਗੀ ਹੈ ਪਲੇ ਬਾਈ। ਇਹ ਤੂੜੀ ਵਾਲੀਆਂ ਟਰਾਲੀਆਂ ਕਰਦੀਆਂ ਕੰਮ ਹੈ ਨਾ।
ਨਹੀਂ ਯਾਰ, ਦਵੱਲਿਆ ਵੀ ਨਹੀਂ ਉਹਦੇ ਨਾਲ, ਵੱਟਾਂ ਉੱਤੋਂ ਦੀ ਐਂ ਟਪਾਇਆ ਯਾਰ।
ਉਹ ਨਹੀਂ, ਫੇਰ ਵੀ ਆਇਆ ਨਾ ਯਾਰ ਮਾੜਾ
ਇਹ ਨਾ ਇਹ ਕੁਦਰਤੀ ਉਹ ਹੋਇਆ ਠੀਕ ਆ ਭਾਈ, ਪੈਸੇ ਮੱਥੇ ਹੀ ਉਹ ਜਿਹਾ ਲੱਗਿਆ ਉਹਦਾ ਟਰਾਲੀ ਐਡਾ ਕੜਮਾ ਸੀ ਨਾ ਕੰਮ ਉਹ ਜਿਹੜਾ ਤਾਂ ਦੋ ਵਾਰੀ ਤਾਂ ਮੰਨ ਕੇ ਚਲੋ ਆਹ 10-20 ਕਰਮਾਂ 'ਚ ਦੋ ਵਾਰੀ ਡਿੱਗੀ ਟਰਾਲੀ ਫੇਰ ਨਿਕਲ ਕੇ ਮਗਰੋਂ ਇਹਦੇ।
ਉਹਦਾ ਟਰਾਲੀ। ਨਹੀਂ ਨਹੀਂ, ਉਹ ਮੈਨੂੰ ਡਰਾਈਵਰ ਵੀ ਦੱਸਦਾ ਸੀ ਆ ਯਾਰ, ਪਤਾ ਨਹੀਂ ਕੀ ਗੱਲ ਆਂਦਾ, ਉਹ ਟਰਾਲੀ ਨਾਲ ਆ ਕੇ ਪਹਿਲਾਂ ਤਾਂ ਉੱਥੇ ਹੀ ਉਹ ਪਿੱਛੇ ਉਸ ਕਿੱਲੇ 'ਚ ਹੀ ਹੈ ਨਾ।
ਹਾਂ ਹਾਂ, ਖਾਲ ਖਾਲ ਟੱਪਣ ਸਾਰੀ 5-7 ਕਰਮਾਂ ਤੇ ਡਿੱਗੀ, ਫਿਰ ਉਹ ਤੋਂ ਗਾਂਹ
ਹਾਂ, ਤੇ ਫਿਰ ਇੱਥੇ ਆ ਕੇ
ਗੁੱਲਾ ਪਾ
10 ਕਰਮਾਂ 'ਚ ਤੁਰੀ, ਉਹ ਤੋਂ ਗਾਂਹ ਫੇਰ।
ਗੁੱਲਾ ਪਾਇਆ ਵੀ ਫੇਰ ਵੀ ਕਮਾਲ ਹੋ ਗਈ ਯਾਰ।
ਹਾਂ, ਇਹ ਤਾਂ ਕੋਈ ਸੰਧੂਰਾ ਸੀ ਤੇ ਉੱਥੇ ਜਾ ਕੇ ਭੈਣ ਚੋਦ ਦਾ ਉਹ ਹੋ ਗਿਆ।
ਵੀ ਆ ਬੈਰਿੰਗ ਯਾਰ ਚੈਕਨਾਟ ਹੀ ਲੈ ਗਿਆ ਹੈ ਨਾ।
ਹਾਂ ਹਾਂ, ਸਾਰਾ ਕੁਝ ਕੁੱਪਾ ਆ ਵੀ ਚਗਨਾਟ ਵੀ ਸਾਰਾ ਕੁਝ ਕੁੱਪਾ ਦਾ ਟੁੱਟਿਆ ਵਾ ਸੀ ਉਹ ਰੋਡ ਦਾ ਵੀ।
ਹੁਣ ਮੈਂ ਤਾਂ ਨਾ ਰੋਟਾਵੇਟਰ ਪਾ ਕੇ ਮਾਰਿਆ ਹੀ ਉਧਰ ਰੂੜੀ 'ਚ ਉਧਰਲੇ ਪਾਸੇ ਕਿ ਨਹੀਂ,
ਹਾਂ
ਫਿਰ ਉਧਰ ਪਨੀਰੀ ਬੀਜਾਂਗੇ, ਰੂੜੀ ਪਾ ਕੇ ਬੀਜਣੀ ਪੈਣੀ ਉਧਰ ਤਾਂ। ਟਾਈਮ ਲੱਗਿਆ ਸਵੇਰੇ ਤੜਕੇ ਬੀਜ ਦੀਏ।
ਤੜਕੇ ਬੀਜਾਂਗੇ।
ਤੜਕੇ ਆਇਆ ਨਾ ਸੋਮਵਾਰ ਆ, ਪਾਣੀ ਪਤਾ ਨਹੀਂ ਯਾਰ ਤੜਕੇ ਮੁੜੂ ਕਦੋਂ ਮੁੜਦਾ ਦੱਸੋ ਕਿ ਪਾਣੀ ਹੁਣ ਇਹ? ਹੁਣ ਤਾਂ ਮੈਂ ਤੜਕੇ ਮੁੜੂਗਾ ਨਾ।
ਫਿਰ ਤਾਂ ਬੁੱਧਵਾਰ ਦੇ ਦਿਨ
ਨਹੀਂ, ਉਹ ਕਬਾੜੀਏ ਨੂੰ ਕਹਿ ਦਾਂਗੇ, ਉਹ ਲੇਟ ਵੱਢ ਲਊਗਾ, ਵਾਹਣ ਜਿਹਨੇ ਲਿਆ ਉਹਨਾਂ ਦਾ, ਤੇ ਆਪਾਂ ਪਨੀਰੀ ਬੀਜ ਲਾਂਗੇ।
ਇਹ ਸੁੱਕੇ ਕੁਆੜੀ ਲੈ
ਸੁੱਖੇ ਕਬਾੜੀਏ ਨੇ ਨਹੀਂ, ਉਹਨੇ ਲਿਆ ਦੂਜੇ ਨੇ।
ਕੀ ਹੈ ਆ ਵੀ ਲੱਗ ਰਹੀ ਵਿਚਾਲੜੀ ਰਹਿ ਗਈ ਜਿਹੜਾ ਇਹ ਪਾਣੀ ਘੱਟ ਪੈਂਦਾ ਹੈ।
ਹਾਂ, ਇਹ 'ਚ ਪਾਣੀ ਘੱਟ ਪੈਂਦਾ, ਮੂੰਹਾਂ ਚੋਟਾ ਹੈ। ਕਿਨੇ ਪੂਰੀ ਭਰਨੀ ਹੁਣ ਕਿਰਾ?
ਤੇਰਾ ਪੂਰੀ ਭਰਨੀ ਹੈ ਕਿ ਹੱਥ ਨੇ ਇਹਦੇ ਚ ਭਰ ਕੇ ਦਵਾਈ ਪਾ ਕੇ ਜਾਂਦੇ। ਹੁਣ ਤਾਂ ਹੁਣੇ ਪੀ ਜੂ ਵੇਂਦਾ ਹੀ
ਹੁਣ ਤਾਂ ਪੀ ਜੂਗੀ ਬਾਈ ਹੁਣੇ ਹੀ। ਆਹ ਸੁੱਖ ਹੁੰਦਾ ਕਿਰਾਏ ਲਵਾਏ ਦਾ। ਲਓ ਬਾਈ, ਪਨੀਰੀ ਦਿੱਤੀ ਬੀਜ, ਹੁਣ ਛੱਡ ਦਿਓ ਪਰਮਾਤਮਾ ਤੇ, ਪਾਣੀ ਧਾਣੀ ਲਾਓ। ਅਸਲਾ ਰੱਖ ਸੁੱਖਿਆ ਆਪਣਾ ਬਾਈ,
ਅਸਲਾ ਹੀ ਰੱਖਦਾ
ਕਿਰਾਇਆ ਉਧਰ ਹੀ ਬਹੁਤ ਵਧੀਆ ਲੱਗਿਆ
ਸਾਰਿਆਂ ਨੂੰ।
ਹੈ। ਆ ਲਾ ਰੱਖ, ਬੱਠਲ 'ਚ ਰੱਖੀ, ਖੜ ਜਾ, ਗਿੱਲਾ ਹੋਊਗਾ, ਇਹ 'ਚ ਰੱਖ।
ਦਾ ਮਾਸੀ ਦਾ ਚਲਾਉਂਦਾ ਨਹੀਂ ਬਸ ਉਹ ਬਾਹਰ ਸਾਲ ਕੀ ਪੂਰਾ ਕਮਾਲ ਹੋ ਗਈ ਯਾਰ, ਭਾਵੇਂ ਬਿੱਲਾ ਐ ਨਿਕਲਣ ਵਾਲੀ ਹੈ।
ਤੇ ਜਗਜੀਤ ਦਾ ਨਾ ਅਸੀਂ ਸੱਦਾਂਗੇ ਉਹ ਖਾਲ ਨਾਲ ਮਿੱਟੀ ਲਾਉਣ ਵਾਸਤੇ ਮਸ਼ੀਨ।
ਹੂੰ ਹੂੰ
ਤੇ ਮੈਂ ਤਾਂ ਨਾ ਆਪਾਂ ਵੀ ਨਾ ਆਹ ਵੀ ਕਿੰਨੇ ਕਿੱਲੇ, 4 ਕਿੱਲੇ ਆਹ ਹੈ, ਕਿੱਲਾ ਆਹ 5 ਹੈ ਨਾ, 5 2000 ਰੁਪਇਆ ਬਣੂਗਾ ਜਿਵੇਂ ਪਰ 400 ਲਿਆ ਸੀ ਕਿੱਲੇ ਦਾ।
ਹੂੰ ਇਹ ਲਾਉਣੀ ਵੀ ਪਊ ਸਾਰੇ ਨੂੰ ਪਹਿਲਾਂ।
ਨਹੀਂ, ਇਹ ਤਾਂ ਆਪਾਂ ਉਹ ਰੋਟਾਵੇਟਰ ਨਾਲਾਂ ਦਾ, ਜੇ ਮੈਂ ਲਿਆਇਆ ਤਾਂ ਮੈਂ ਲਾ ਜੂੰਗਾ। ਰੋਟਾਵੇਟਰ ਦੀ ਤਵੀ ਹੈ ਨਾ ਜਿਹੜੀ, ਉਹ ਆਂਦਾ ਨਾਲ ਲਾਈ ਜਾਵੇ ਤੇ ਉਹ ਲਾਈ ਜਾਂਦਾ। ਗੱਲ ਉਹਦੀ ਸਹੀ ਹੈ, ਫੇਰ ਹੀ ਇਹ ਲੀਕ ਹੁਣ ਹਟੂਗਾ ਕਿ ਨਹੀਂ ਸੁਖੇ?
ਆ ਓ ਭੈਣ ਤੋਂ ਵਿਚਾਲੜੀ ਗੈਰੀ ਜੀ ਮੂਰੇ ਨੇ ਕਿੰਨੇ ਜਾਪਦੇ ਉਹ।
ਕੀ ਪੱਤੇ ਜੇ ਨਾਲੇ ਪਾਣੀ ਵੇਲਾ ਇਹਨੂੰ ਟਪਾਇਆ ਸੀ, ਆਹ ਪਾਣੀ ਜਿਹੜਾ ਟਪਾਇਆ ਨਾ ਇਹਨੂੰ ਇਸੇ ਕਰਕੇ ਟਪਾਇਆ ਸੀ ਵੀ ਆਹ ਪੱਤੇ ਪੁੱਤੇ ਜੇ ਚੋਂ ਨਿਕਲ ਜਾਣ। ਚੱਲ ਕੋਈ ਨਹੀਂ, ਗਲ ਗੁਲ ਜਾਣਗੇ ਆਪੇ।
ਚੱਲ ਬਿਨ ਮਰ ਗਈ ਪਜਣੋਂ ਸੁਣੋ ਮਰ ਗਈ, ਚੱਲ ਬਿਨ ਮਰ ਗਈ ਮੇਰੀ ਭੈਣ।
ਲੱਗ ਗਈ। ਚਲੋ ਬਈ, ਭਰ ਗਈ ਪਨੀਰੀ ਤੇ ਹੁਣ ਆਪਾਂ ਕਰਦੇ ਹਾਂ ਇੰਜਨ ਬੰਦ। ਚੱਲੀਏ। ਆ ਰੱਖ ਦਈਏ ਅੰਦਰ। ਤਾਂ ਬਈ ਬੈਲਟ ਤੇ ਉਹ ਤਾਂ ਰੱਖਤਾ ਮੈਂ ਹੈਂਡਲ, ਤਾਂ ਬੈਲਟ ਤੇ ਹੈਂਡਲ ਰੱਖਤਾ। ਠੀਕ ਆ, ਰੱਖ ਬਈ ਆਹ ਜਿੰਦਰੀ। ਆਹ ਚੱਕ ਕਹੀ, ਕਹੀ ਇੱਥੇ ਰੱਖੀ ਸੀ ਕਿ ਵਿੱਚ ਰੱਖੀ ਸੀ ਇਹ?
ਉਹਦੇ ਚ ਇੱਥੋਂ ਹੀ ਪਤਾ।
ਆਈ ਖੜੇ ਖੜੇ ਚੱਲ। ਉਹ ਘਰੂੰਡੀ ਰੱਖ ਕੇ ਜਾਵਾਂਗੇ ਜਾਣ ਲੱਗੇ। ਬਸ ਹੱਥ ਨਾਲ ਤਾਂ ਫਿਰ ਖੋਲ੍ਹਣਾ ਪਊਗਾ। ਉਧਰੋਂ ਪੂਜ ਦੇ। ਤਕੜਾ ਤਾਂ ਭਲਾ ਨਾ ਕਰ ਬਾਈ। ਜੋ ਖਾਲੀ ਚ ਸੁੱਕ ਗਿਆ ਨਾ ਪਾਣੀ, ਉਧਰੋਂ ਆਊਗਾ। ਸੈਲਫ ਤਾਂ ਨਹੀਂ ਵੱਜਣੀ?
ਸੈਲਫ ਨਾ ਚੱਕੂਗਾ, ਰਹਿਣ ਦੇ ਤੂੰ।
ਵੇਖੀਏ ਸਹੀ, ਨਾ ਚੱਕੂ ਤਾਂ ਫਿਰ ਆਪਾਂ ਨੂੰ ਕੀ ਆਂਦਾ।
ਸੈਲਫ ਨਹੀਂ ਚੱਕਦਾ ਤੇ ਕੁੱਕ ਕੁੱਕ ਨਹੀਂ ਕਰਦਾ, ਕੁੱਕ ਕੁੱਕ ਵੀ ਨਹੀਂ ਕਰਦਾ।
ਓਏ ਕਰਦਾ ਸੀ ਨਾ।
ਤਾਂ ਫੜ ਜੂਗਾ ਹੌਲੀ ਹੌਲੀ।
ਹਾਂ, ਅਸਲ ਨਾ ਸਵਾਰ ਕੇ ਲਾਈਆਂ ਵੀ ਨਹੀਂ ਆਪਾਂ। ਆਹ ਵੀ ਰੈਲੀ ਆ ਮੰਤਲਾ ਦਾ। ਆ ਵੀ ਤੂੰ ਕਿਆ ਤਾਰ ਵੀ ਰੈਲੀ ਹੈ।
ਇਹਦੇ ਚ ਪਾਇਆ ਟਰੰਕ ਕੁਛ?
ਪਾਇਆ ਤਾਂ ਕੁਛ ਨਹੀਂ ਇਹਦੇ ਯਾਰ। ਅਲ ਨਾ ਸੁੱਖੇ ਵਾਲੀ ਗੱਲ ਇਹ ਸਵਾਰ ਕੇ ਧੋ ਕੇ ਨਾ ਕਾਰਬਨ ਜੀ ਫੇਰ ਲਾਉਣ ਵਾਲਾ ਕੰਮ। ਚਾ ਪਾ ਪੁਲੀ। ਹੈਂ, ਆ ਪਿਆ ਥੱਲੇ ਬਈ ਬੈਲਟ ਪਾਈ ਯਾਰ, ਬਣਾਈ। ਅੰਦਰ ਟੰਗ ਤਾਂ ਉਹਦੇ ਪਾਸੇ, ਸਟਾਰਟਰ ਵਾਲੇ ਪਾਸੇ ਕਿੱਲੇ ਤੇ।
ਇੱਥੋਂ ਗੇਲਣ ਨਾਲ ਪਾਣੀ ਲਿਆਈ ਆ, ਇਹ ਚ ਪਾਈਏ ਥੋੜਾ ਹੀ ਹੁਣ।
ਕਰਦੇ ਗੱਲ।
ਥੱਲੇ ਤਾਂ ਨਹੀਂ ਹੁੰਦਾ ਹੁਣ ਇਹ ਭੈਣ।
ਹੂੰ ਇੱਕ ਮਿੰਟ ਜੋ ਕੇ ਤਾਂ ਵੇਖ।
ਨਹੀਂ ਹੁੰਦਾ।
ਤੂੰ ਮੈਂ ਕਰਤਾ ਸੀ ਇੱਕ ਦਿਨ ਇਹ, ਤੂੰ ਐਵੇਂ ਸਰੀਰ ਛੱਡੀ ਜਾਂਦਾ।
ਕਰਤਾ ਹੋਊਗਾ ਭਰਾਵਾ, ਨਹੀਂ ਹੁੰਦਾ, ਮੈਂ ਤੈਨੂੰ ਗੱਲ ਦੱਸਾਂ, ਡਰ ਲੱਗਦਾ।
ਨਹੀਂ ਨਹੀਂ, ਬਣਾ ਟਾਸ ਤਾਂ ਬਣਾ, ਟਾਸ ਬਣਾ ਕੇ ਤਾਂ ਵੇਖ ਤੂੰ ਯਾਰ।
ਮੈਂ ਇਹ ਬਾਬੇ ਨੂੰ ਮੜੇ ਨਾ ਬਾਹਰ ਆ ਜਾਣ।
ਇਹਨਾਂ ਢਿੱਲਾ ਨਾ ਛੱਡਿਆ ਕਰ, ਕੱਸ ਕੇ ਰੱਖਿਆ ਕਰ ਜਦੋਂ ਪਿਛਾਂਹ ਜਾਂਦੀ ਹੈ ਪੁਲੀ। ਨਹੀਂ ਹੈ ਨਹੀਂ, ਪੈਰ ਲਾ ਕੇ ਆਊਗਾ।
ਨਹੀਂ ਹੋਣਾ ਯਾਰ, ਮੁੜ ਕੇ ਖਰਾਬ।
ਹੈਂ ਕਰਾ ਲਿਆ।
ਹੂੰ ਹੂੰ।
ਹੂੰ ਮੈਂ ਡਰ ਗਿਆ। ਸਟਾਰਟ ਤਾਂ ਹੋ ਜਾਣਾ ਸੁੱਖੇ।